ਇਹ ਵੀਰੇ ਹਾਈ ਕਾਰਬਨ ਦੀ ਬਣੀ ਹੋਈ ਐਮ ਐਸ ਲੋਹੇ ਦੀ ਮਤਲਬ ਕਟਰ ਪਾਈ ਵੀ ਹੁੰਦੀ ਨਟ ਤਾਂ ਚਾਹੇ ਲਾ ਕੇ ਆਪਾਂ ਰੱਖ ਦੋ ਟੂਲ 'ਚ ਜੀ ਪਈਆ ਬਾਹਰ ਦੇ ਨਿਕਲੂਗਾ ਕਟਰ ਵਗੈਰਾ ਨਹੀਂ ਹੁੰਦੀ ਹੈਗੀ ਆ ਲੱਗੀ ਹੁੰਦੇ ਇਹਦੇ 'ਚ ਮਤਲਬ ਆਮ ਤਾਂ ਲਾਂਦੇ ਨੇ ਲੋਕ ਉਹਰੇ ਨਟ ਲਾ ਕੇ ਫਿੱਟ ਕਰ ਦਿੰਦੇ ਆਪਾਂ ਨੇ ਪਾਈ ਵੀ ਇਹਦੇ 'ਚ ਕਟਰ ਤਿੰਨ ਸੂਤ ਦੀ ਇਹ ਦਿਖਾਵਾਂ ਏ ਤੁਹਾਨੂੰ ਆਪਾਂ ਦੂਜੀ ਰੇੜੀ ਜਿਹੜੀ ਵੀਲ ਵਾਲੀ ਗੱਲ ਸੀਗੀ ਇੱਧਰ ਦਿਖਾਣਾਂ ਏ ਤੁਹਾਨੂੰ ਆਜੋ ਆ ਦਿਖਾਣੇ ਤੁਹਾਨੂੰ ਵੀ ਜਿਹੜੀ ਆਪ ਪਾਸਰੇ ਦੀ ਬੀਲ ਵਾਲੀ ਗੱਲ ਵੀ ਉਹਦੇ 'ਚ ਕਟਰ ਆ ਪਈ ਵੀ ਇਹਦੇ 'ਚ ਨਟ ਲਾਇਆ ਹੋਇਆ ਆਪਣੇ ਇੱਕ ਰਿਪੇਅਰ ਵਾਸਤੇ ਆਈ ਵੀ ਗੱਡੀ ਆਪਣੇ ਕੋਲੇ ਇਹਦੇ 'ਚ ਐਵੇਂ ਹੁੰਦਾ ਜੀ ਇਹਦੇ 'ਚ ਕੋਈ ਕਟਰ ਵਗੈਰਾ ਨਹੀਂ ਹੁੰਦੀ ਹੈਗੀ ਆ ਲੱਗੀ ਹੁੰਦੇ ਐਵੇਂ ਇਹ ਹੋਣ ਨਾਲ ਇਹਦੇ ਨਾਲ ਮਤਲਬ ਏ ਟਿੱਲ ਪੈਣੀ ਸ਼ੁਰੂ ਹੋ ਜਾਂਦੀ ਹੈ ਨਟ ਲੱਗ ਕੇ ਇਹ ਆਪਣੀ ਇਹ ਸ਼ਾਫਟ ਹੁੰਦੀ ਆ ਇਹਦੇ 'ਚ ਇਹ ਮਤਲਬ ਕਟਰ ਪਾਈ ਵੀ ਹੁੰਦੀ ਹੈਗੀ ਜੀ ਤੇ ਕੋਈ ਪ੍ਰੋਬਲਮ ਆਉਂਦਾ ਕੋਈ ਮਤਲਬ ਨਹੀਂ ਹੈਗਾ ਜੀ ਨਟ ਦਾ ਚੇਹੇ ਲਾਗੇ ਆਪਾਂ ਰੱਖ ਦੋ ਟੂਲ 'ਚ ਜੀ ਪਈਆ ਬਾਹਰ ਨਹੀਂ ਨਿਕਲੂਗਾ ਇਹ ਐਵੇਂ ਹੋ ਜਾਂਦਾ ਜਿਵੇਂ ਆਪਾਂ ਪੂਲੀ ਦੇ ਵਿੱਚ ਕਾਟਰ ਪਾ ਦਿੰਦੇ ਆ ਹੱਲਣ ਦਾ ਮਤਲਬ ਕੋਈ ਨਹੀਂ ਹੈਗਾ ਜੀ ਬਜੀ ਇਹ ਸ਼ਾਫਟ ਜਿਹੜੀ ਸ਼ਾਫਟ ਆ ਸਾਰੀਆਂ ਜਿਵੇਂ ਆਪਾਂ ਨੇ ਉਹ ਛੋਟੀ ਪਤਲੀ ਪਤਲੀ ਨਹੀਂ ਨਹੀਂ ਵੀਰੇ ਇਹ ਸਾਰੀਆਂ 'ਚ 8 ਨੰਬਰ ਦੀ 208 ਨੰਬਰ ਦੀ ਸ਼ਾਫਟ ਆ ਬਚਾਲੇ ਤੋਂ 45 ਦਾ ਸਹਾਜ ਹੁੰਦਾ ਇਹ ਇਹ ਵੀਰੇ ਹਾਈ ਕਾਰਬਨ ਦੀ ਬਣੀ ਹੋਈ ਐਮ ਐਸ ਲੋਹੇ ਦੀ ਨਹੀਂ ਹੈਗੀ ਇਹ ਚੋਂ ਮੇਨ ਆਪਣੀਆਂ ਸ਼ਾਫਟਾਂ ਹੀ ਬਣਦੀਆਂ ਨੇ ਪੂਰੀ ਕੁਆਲਿਟੀ ਵਾਲਾ ਕੰਮ ਕਰਦੇ ਹਾਂ ਫਿਰ ਹਾਂਜੀ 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 ਵੀਰੇ ਬਸ ਤੁਹਾਡੇ ਵੀਰ ਭਾਈਆਂ ਦੀ ਕਿਰਪਾ ਨਾਲ ਸਾਰਾ ਕੰਮ ਚੱਲੀ ਜਾਂਦਾ ਜੀ ਮਹਾਰਾਜ ਦੀ ਕਿਰਪਾ ਨਾਲ